ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਰਸੈ ਮੇਘ ਸਖੀ ਘਰ ਪਾਹੁਣ ਆਏ ਮੋਹਦੀਨ ਕਿਰਪਾ ਨਿਤ ਠਾਕੁਰ ਨਵ੍ਰਿਤ ਨਾਮ ਸਮਾਏ ਗੁਰੂ ਪਿਆਰਿਓ ਅੱਜ ਦਾ ਵਿਚਾਰ ਜਗ ਗਿਆਨੀ ਵਿਰਲਾ ਆਚਾਰੀ ਜਗ ਜਗਤ ਵਿੱਚ ਆਚਾਰੀ ਗਿਆਨ ਅਨੁਸਾਰ ਕਰਨੀ ਵਾਲਾ ਜਗਤ ਵਿੱਚ ਗਿਆਨਮਾਨ ਹਨ ਪਰ ਕੋਈ ਵਿਰਲਾ ਉਹੀ ਹੈ ਜਿਸ ਦਾ ਨਿਤ ਆਚਰਨ ਉਸਤੇ ਗਿਆਨ ਦੇ ਅਨੁਸਾਰ ਹੈ। ਜਗ ਪੰਡਿਤ ਵਿਰਲਾ ਵਿਚਾਰੀ ਵਿਚਾਰੀ ਵਿਚਾਰਵਾਨ। ਜਗਤ ਵਿੱਚ ਪੰਡਿਤ ਹਨ ਪਰ ਕੋਈ ਵਿਰਲਾ ਪੰਡਿਤ ਹੀ ਹੈ ਜਿਹੜਾ ਵਿਦਿਆ ਦੇ ਅਨੁਸਾਰ ਹੀ ਵਿਚਾਰਵਾਨ ਵੀ ਹੈ। ਹਾਓ ਰੇਅਰ ਇਨ ਥਿਸ ਵਰਡ ਇਜ਼ 댓 ਸਕਾਲਰ ਹੂ ਰਿਫਲੈਕਟਸ ਅਪਨ ਥਿਸ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।